ਜੋ ਅੱਜ ਹੜ੍ਹਾਂ ਦੀ ਸਥਿਤੀ ਪੰਜਾਬ ਦੇ ਵਿੱਚ ਦਿਖਾਈ ਦੇ ਰਹੀ ਹੈ, ਉਸ ਦਾ ਜ਼ਿੰਮੇਵਾਰ ਸਿੱਧੇ ਤੌਰ ਤੇ ਪੰਜਾਬ ਸਰਕਾਰ ਹੈ ਤੇ ਸਿੱਧੇ ਇਲਜ਼ਾਮ ਜਿਹੜੇ ਕਿ ਕਲੇਰ ਦੇ ਵੱਲੋਂ ਲਗਾਏ ਜਾ ਰਹੇ ਨੇ। ਤੇ ਉੱਥੇ ਹੀ ਦੂਜੇ ਪਾਸੇ ਉਹਨਾਂ ਦੇ ਵੱਲੋਂ ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਜੇਕਰ ਸਰਕਾਰ ਨੇ ਪਹਿਲਾਂ ਹੀਲਾ ਕੀਤਾ ਹੁੰਦਾ ਤਾਂ ਅੱਜ ਅਜਿਹੇ ਦਿਨ ਨਾ ਦੇਖਣੇ ਪੈਂਦੇ, ਤੇ ਉੱਥੇ ਸਰਕਾਰ ਦੀ ਇੱਕ ਨਾਕਾਮੀ ਜਿਹੜੀ ਕਿ ਦੇਖਣ ਨੂੰ ਮਿਲ ਰਹੀ ਹੈ। ਤੇ ਦੂਜੇ ਪਾਸੇ ਹੜ੍ਹ ਪੀੜਤਾਂ ਦੀ ਮਦਦ ਲਈ ਸ਼੍ਰੋਮਣੀ ਅਕਾਲੀ ਦਲ ਗਰਾਊਂਡ ਲੈਵਲ ਦੇ ਉੱਤੇ ਉਤਰਿਆ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਹੀ ਹੜ੍ਹ ਪੀੜਤਾਂ ਦੀ ਜਿਹੜੀ ਕਿ ਹਰ ਸਮੱਗਰੀ ਜਿਹੜੀ ਕਿ ਉਹਨਾਂ ਨੂੰ ਮੁਹੱਈਆ ਕਰਵਾਈ ਜਾ ਰਹੀ ਹੈ। ਸਰਕਾਰ ਦੇ ਉੱਤੇ ਵੀ ਲਗਾਤਾਰ ਅਕਾਲੀ ਦਲ ਪਲਟਵਾਰ ਕਰਦਾ ਹੋਇਆ ਨਜ਼ਰ ਆ ਰਿਹਾ। ਹੋਰ ਕੀ ਕੁਝ ਕਹਿਣਾ ਹੈ? ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖ ਕੇ ਦੁੱਖ ਆਉਂਦਾ ਹੈ ਕਿ ਪਾਣੀ ਦੀ ਮਾਰ ਦੇ ਵਿੱਚ ਲਗਭਗ ਪੰਜਾਬ ਦੇ ਸਾਰੇ ਪਿੰਡ ਨੇ, ਔਰ ਜੇ ਹਲਕਾ ਘਨੌਰ ਦੀ ਮੈਂ ਗੱਲ ਕਰਾਂ ਤਾਂ ਹਲਕਾ ਘਨੌਰ ਦਾ ਵੀ ਇੱਕ ਵੱਡਾ ਨੁਕਸਾਨ ਇਹ ਪਾਣੀ ਦੀ ਮਾਰ ਨੇ ਕੀਤਾ, ਕਿਉਂਕਿ 2 ਦਰਜਨ ਦੇ ਕਰੀਬ ਪਿੰਡਾਂ ਦੇ ਵਿੱਚ ਲੋਕਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਦਰਜਨ ਪਿੰਡਾਂ ਦੇ ਵਿੱਚ ਪਾਣੀ ਵੜ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਤਰੇੜਾਂ ਤੱਕ ਆ ਗਈ। ਔਰ ਜ਼ਿੰਮੇਵਾਰੀ ਹੈ ਕਿਹਦੀ ਹੈ? ਜ਼ਿੰਮੇਵਾਰੀ ਹੈ ਮੌਜੂਦਾ ਸਰਕਾਰ ਦੀ, ਕਿਉਂਕਿ ਪ੍ਰਬੰਧ ਨਹੀਂ, ਕਿਉਂਕਿ ਉਹਦੇ ਲੋਕਾਂ ਨਾਲ ਗੱਲ ਕਰਕੇ ਅੱਜ ਸਾਰੇ ਝਿੰਜਰ ਸਾਹਿਬ ਹੋ ਰਹੇ, ਲਾਛੜੂ ਸਾਹਿਬ ਹੋ ਰਹੇ, ਤਾਂ ਸਾਨੂੰ ਪਤਾ ਲੱਗਿਆ ਕਿ 2023 ਦੇ ਵਿੱਚ ਵੀ ਜਦੋਂ ਪਾਣੀ ਆਇਆ ਸੀ ਉਦੋਂ ਵੀ ਜਿਹੜਾ ਉਰੇ ਨੁਕਸਾਨ ਹੋਇਆ, ਜੋ ਬੰਨ ਟੁੱਟੇ, ਉਹਨਾਂ ਦੀ ਕਿਤੇ ਪੂਰਤੀ ਨਹੀਂ ਕੀਤੀ ਗਈ। ਔਰ ਇਹ ਸਾਰੇ ਕੰਮ ਨੇ ਜਿਹੜੇ ਸਰਕਾਰ ਨੇ, ਇਹ ਜਨਵਰੀ ਫਰਵਰੀ ਤੱਕ ਮੀਟਿੰਗਾਂ ਸ਼ੁਰੂ ਹੋ ਜਾਂਦੀਆਂ ਨੇ, ਮਾਰਚ ਅਪ੍ਰੈਲ ਤੱਕ ਤਾਂ ਐਸਟੀਮੇਟ ਬਣ ਜਾਂਦੇ ਨੇ ਕਿ ਕਿੱਥੇ ਕਿੰਨਾ ਪੈਸਾ ਜਾਣਾ, ਕਿੱਥੇ ਕਿਹੜੇ ਨਾਲੇ ਦੀ, ਨਦੀਆਂ ਦੀ, ਦਰਿਆਵਾਂ ਦੀ ਸਫਾਈ ਹੋਣੀ ਹੈ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਜਨਵਰੀ ਫਰਵਰੀ ਤੱਕ ਕੇਜਰੀਵਾਲ ਸਾਹਿਬ ਦੀ ਇਲੈਕਸ਼ਨ 'ਚ ਦਿੱਲੀ ਰੁੱਝੀ ਸੀ, ਸਾਰੇ ਮੰਤਰੀ ਉੱਥੇ ਸੀ, ਮੁੱਖ ਮੰਤਰੀ, ਐਮਐਲਏ ਉੱਥੇ ਸੀ, ਸੋ ਪੰਜਾਬ ਦਾ ਦੇਖਣਾ ਕਿਹਨੇ ਸੀ? ਉਹ ਤੋਂ ਬਾਅਦ ਬੀਬੀਐਮਬੀ ਦੀ ਸਿਆਸਤ ਸ਼ੁਰੂ ਕਰ ਲਈ, ਫਿਰ ਹਾਈ ਕੋਰਟ 'ਚ ਲੱਗੇ ਰਹੇ, ਨਾਲੇ ਅੰਦਰ ਖਾਤੇ ਹਰਿਆਣੇ ਨੂੰ ਪਾਣੀ ਜਾਂਦਾ ਰਿਹਾ, ਨਾਲੇ ਸਿਆਸਤ ਕਰਦੇ ਰਹੇ। ਸੋ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਦਾ ਦਰਦ ਆ ਕੇ ਦੇਖੋ, ਜਦੋਂ ਪਿੰਡਾਂ ਦੇ ਵਿੱਚ ਵੜੋਗੇ ਫਿਰ ਤੁਹਾਨੂੰ ਪਤਾ ਲੱਗੂ ਕਿ ਸਰਕਾਰ ਦੀ ਨਲਾਇਕੀ ਕਰਕੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਬਰਬਾਦ ਕਰਕੇ ਰੱਖਤਾ। ਇਹ ਇਕੱਲਾ ਫੋਟੋਆਂ ਬਣਾ ਕੇ ਤਾਂ ਨਹੀਂ ਮੁੱਖ ਮੰਤਰੀ ਸਾਹਿਬ ਸਰਨਾ। ਉੱਥੇ ਫਿਰੋਜ਼ਪੁਰ ਚਲੇ ਗਏ, ਆਪਦੀ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਕੋਆਰਡੀਨੇਟਰ ਮਨਜੀਤ ਕੌਰ ਨੂੰ ਤੁਸੀਂ ਨਾਲ ਲੈ ਕੇ ਖੜੇ ਹੋ ਗਏ, ਉਹ ਜਿਹੜਾ ਡਰਾਮਾ ਕੀਤਾ ਉਹਨੇ ਜ਼ਖਮਾਂ ਤੇ ਹੋਰ ਵੱਡਾ ਨੂਣ ਪੰਜਾਬੀਆਂ ਦੇ ਭੁੱਕਿਆ ਕਿ ਇਸ ਤਰੀਕੇ ਨਾਲ ਤਾਂ ਸਰਕਾਰਾਂ ਨਹੀਂ ਕਰਦੀਆਂ। ਸੜਕ ਤੇ ਬਹਿ ਜਾਂਦੇ ਹੋ ਇਕੱਲੇ ਹੀ ਰੋਟੀ ਲੈ ਕੇ, ਫੋਟੋ ਖਿਚਾ ਕੇ ਫਿਰ ਉਹ ਰੋਟੀ ਚੱਕੀ ਜਾਂਦੀ ਹੈ। ਮੁੱਖ ਮੰਤਰੀ ਸਾਹਿਬ, ਪਿੰਡਾਂ ਦੇ ਵਿੱਚ ਆਓ, ਲੋਕਾਂ ਦੇ ਹਾਲਾਤ ਸਮਝੋ। ਜਿਹੜੀਆਂ ਗੱਲਾਂ ਕੀਤੀਆਂ ਸੀ ਵੀ ਮੁਰਗੀ ਦਾ ਵੀ ਦਵਾਂਗੇ ਜੀ, ਬੱਕਰੀਆਂ ਦਾ ਵੀ ਦਵਾਂਗੇ, ਅੱਜ ਪੰਜਾਬੀਆਂ ਨੂੰ ਲੋੜ ਆ, ਆ ਕੇ ਪੰਜਾਬੀਆਂ ਦੀ ਬਾਂਹ ਫੜੋ। ਗੱਲਾਂ ਪੰਜਾਬੀਆਂ ਨੇ ਤੁਹਾਡੀਆਂ ਬਹੁਤ ਸੁਣ ਲਈਆਂ, ਸੋ ਕਿਰਪਾ ਕਰਕੇ ਹੁਣ ਧਰਤੀ ਦੇ ਉੱਤੇ ਉਤਰੋ। ਨਹੀਂ 1.5 ਸਾਲ ਬਾਅਦ ਅੱਜ ਹੀ ਤੁਹਾਡੇ ਇਹ ਹਾਲ ਨੇ ਕਿ ਤੁਹਾਡੇ ਐਮਐਲਏ ਨੂੰ ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾ ਰਿਹਾ, ਲੋਕ ਕੱਪੜੇ ਪਾੜਨ ਨੂੰ ਤਿਆਰ ਖੜੇ ਨੇ, ਕਿਉਂਕਿ ਪੰਜਾਬੀਆਂ ਨੇ ਕੀ ਲੈਣਾ ਤੁਹਾਡੀ ਸਿਆਸਤ ਤੋਂ ਜਦੋਂ ਲੋਕ ਮਰ ਰਹੇ ਨੇ। ਸਰਕਾਰ ਦਾ ਕੰਮ ਸੀ ਉਹਨਾਂ ਨੂੰ ਸਾਧਨ ਦੇਣਾ, ਸੁਵਿਧਾਵਾਂ ਦੇਣਾ, ਤਾਂ ਕਿ ਰਾਸ਼ਨ ਉੱਥੇ ਤੱਕ ਪਹੁੰਚੇ ਜਿੱਥੇ ਤੱਕ ਲੋਕਾਂ ਦੇ ਘਰਾਂ ਤੱਕ 8-8 10-10 ਫੁੱਟ ਪਾਣੀ ਹੈ, ਕੋਈ ਨਹੀਂ ਜਾ ਸਕਦਾ। ਪਰ ਮੰਦਭਾਗੀ ਗੱਲ ਇਹ ਹੈ ਕਿ ਸਰਕਾਰ ਸੁੱਤੀ ਪਈ ਹੈ, ਜਥੇਬੰਦੀਆਂ ਆਪਣੀ ਤੌਰ ਤੇ ਲੱਗੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਲੱਗੀ ਹੈ, ਲਾਛੜੂ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਲਕਾ ਘਨੌਰ ਦੇ ਵਿੱਚ ਸੇਵਾ ਕਰ ਰਹੇ ਨੇ। ਹਰ ਜਗ੍ਹਾ ਜਿੱਥੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਉਹ ਲੱਗੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਫੀਲਡ ਦੇ ਵਿੱਚ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਯੂਥ ਅਕਾਲੀ ਦਲ ਹੈ, ਝਿੰਜਰ ਸਾਹਿਬ ਫੀਲਡ ਦੇ ਵਿੱਚ, ਅਸੀਂ ਸਾਰੇ ਅੱਜ ਉਰੇ ਆਏ ਹਾਂ। ਪਰ ਸਰਕਾਰ ਨਾਮ ਦੀ ਚੀਜ਼ ਲੋਕਾਂ ਨੂੰ ਨਹੀਂ ਦਿਖ ਰਹੀ, ਜਿਹੜੀ ਕਿ ਬੇਹੱਦ ਮੰਦਭਾਗੀ ਗੱਲ ਹੈ ਅੱਜ ਦੇ ਦੌਰ ਦੇ ਵਿੱਚ। ਦਰਦ ਪੰਜਾਬ ਦਾ ਜਿਹਨੂੰ ਸਮਝਣਾ ਚਾਹੀਦਾ ਸੀ ਉਹ ਨਹੀਂ ਸਮਝਿਆ। ਜਥੇਬੰਦੀਆਂ ਨੇ ਸਮਝ ਲਿਆ, ਸ਼੍ਰੋਮਣੀ ਅਕਾਲੀ ਦਲ ਨੇ ਸਮਝ ਲਿਆ, ਪਰ ਜਿਹਦੇ ਹੱਥ 'ਚ ਪੈਸਾ ਸੀ, ਜਿਹਦੇ ਹੱਥ 'ਚ ਪਾਵਰ ਸੀ, ਜਿਹੜੀ ਸਰਕਾਰ ਸੀ, ਉਹ ਪੰਜਾਬ ਨੂੰ ਛੱਡ ਕੇ ਭੱਜੀ ਖੜੀ।